ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਾਰਤ ਦੀਆਂ ਪੱਛਮੀ ਸਰਹੱਦਾਂ ਤੇ ਲੱਗਦੇ ਜਿਹੜੇ ਏਅਰਪੋਰਟ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪੰਦਰਾਂ ਮਈ ਤੱਕ ਬੰਦ ਰਹਿਣਗੇ, ਜਿਨ੍ਹਾਂ ਵਿੱਚ ਪੰਜਾਬ ਦੇ ਵੀ ਛੇ ਏਅਰਪੋਰਟ ਸ਼ਾਮਲ ਹੈ। ਤੇ ਪੱਛਮੀ ਸਰਹੱਦ ਜਿਹੜੀ ਲੱਗਦੀ ਹੈ, ਉੱਥੇ ਨੇੜੇ ਜਿੰਨੇ ਵੀ ਏਅਰਪੋਰਟ ਲੱਗਦੇ ਨੇ, ਉਹਨਾਂ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ। ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦਾ ਲੁਧਿਆਣਾ ਏਅਰਪੋਰਟ ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਏਅਰਪੋਰਟ, ਇਹ ਉਹ ਏਅਰਪੋਰਟ ਨੇ ਜੋ ਬੰਦ ਰਹਿਣਗੇ। ਪਟਿਆਲਾ, ਬਠਿੰਡਾ, ਲੁਧਿਆਣਾ, ਹਲਵਾਰਾ ਤੇ ਉੱਥੇ ਪਠਾਨਕੋਟ ਏਅਰਪੋਰਟ ਬੰਦ ਰਹੇਗਾ। ਹਿਮਾਚਲ ਪ੍ਰਦੇਸ਼ ਵਿੱਚ ਭੁੰਤਰ, ਸ਼ਿਮਲਾ ਤੇ ਕਾਂਗੜਾ ਗੱਗਲ ਜਿਹੜਾ ਏਅਰਪੋਰਟ ਹੈ, ਉਹ ਬੰਦ ਰਹੇਗਾ। ਕੇਂਦਰ ਸ਼ਾਸਤ ਪ੍ਰਦੇਸ਼ ਯਾਨੀ ਕਿ ਚੰਡੀਗੜ੍ਹ ਦਾ ਏਅਰਪੋਰਟ ਵੀ ਬੰਦ ਰਹੇਗਾ। ਜੰਮੂ ਅਤੇ ਕਸ਼ਮੀਰ ਵਿੱਚ ਸ਼੍ਰੀਨਗਰ ਤੇ ਜੰਮੂ ਤੇ ਉੱਥੇ ਹੀ ਲੱਦਾਖ ਵਿੱਚ ਲੇਹ, ਰਾਜਸਥਾਨ ਵਿੱਚ ਕਿਸ਼ਨਗੜ੍ਹ, ਜੋਧਪੁਰ, ਜੈਸਲਮੇਰ, ਇਹ ਉਹ ਏਅਰਪੋਰਟਸ ਨੇ ਜੋ ਬਿਲਕੁਲ ਸਰਹੱਦਾਂ ਨੇੜੇ ਲੱਗਦੇ ਨੇ, ਇਹਨਾਂ ਨੂੰ ਬੰਦ ਕਰ ਦਿੱਤਾ ਗਿਆ। ਮਿਆਦ ਵਧਾ ਦਿੱਤੀ ਗਈ ਹੈ। ਪਹਿਲਾਂ ਕੁਝ ਦਿਨਾਂ ਦੇ ਲਈ ਬੰਦ ਕੀਤਾ ਗਿਆ ਸੀ, ਹੁਣ ਪੰਦਰਾਂ ਮਈ ਤੱਕ ਇਹ ਏਅਰਪੋਰਟ ਬੰਦ ਰਹਿਣਗੇ ਤੇ ਸਵੇਰੇ ਪੰਜ ਵੱਜ ਕੇ ਉਨੱਤੀ ਮਿੰਟ ਦਾ ਸਮਾਂ ਹੈ ਜਦੋਂ ਤੱਕ ਇਹ ਏਅਰਪੋਰਟ ਬੰਦ ਰਹਿਣਗੇ। ਤੇ ਇਸ ਤੋਂ ਇਲਾਵਾ ਗੁਜਰਾਤ ਵਿੱਚ ਮੁੰਦਰਾ, ਜਾਮਨਗਰ, ਹੀਰਾਸਰ, ਪੋਰਬੰਦਰ ਤੇ ਉੱਥੇ ਹੀ ਕਾਂਡਲਾ, ਭੁਜ ਵੀ ਇਸ ਦੇ ਵਿੱਚ ਸ਼ਾਮਲ ਨੇ। ਤੇ ਇਹ ਕੁੱਲ ਮਿਲਾ ਕੇ ਚੌਵੀ ਇਸ ਤਰ੍ਹਾਂ ਦੇ ਏਅਰਪੋਰਟਸ ਨੇ ਜੋ ਵੈਸਟਰਨ ਬਿਲਕੁਲ ਸਰਹੱਦ ਤੇ ਲੱਗਦੇ ਨੇ, ਇੰਡੀਆ ਦੇ ਵੈਸਟਰਨ ਇਲਾਕੇ ਵਿੱਚ ਲੱਗਦੇ ਨੇ ਤੇ ਇਸ ਸਮੇਂ ਬਾਰਡਰ ਤੇ ਪੈਂਦੇ ਨੇ, ਬਾਰਡਰ ਦੇ ਨੇੜੇ ਪੈਂਦੇ ਨੇ ਤੇ ਇਸ ਕਾਰਨ ਇਹਨਾਂ ਏਅਰਪੋਰਟਸ ਨੂੰ ਬੰਦ ਕਰ ਦਿੱਤਾ ਗਿਆ ਹੈ। ਪੰਜਾਬ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤੇ ਪੰਜਾਬ ਦੇ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਬਠਿੰਡਾ, ਹਲਵਾਰਾ ਤੇ ਪਠਾਨਕੋਟ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ।